ਕੋ ਮਹੱਲਾ ਕਹਿਲਾ ਊੜ ਗੋਲ ਮੁਰਦਾਰ ਖਾ ਕਾਜੀ ਯਾਮੀ ਗਰੀਬ ਨਿਵਾਜ ਸਕੇ ਪਾਦਸ਼ਾਹੀ ਕਾਜੀ ਗੁਰੂ ਸਾਹਿਬ ਨੂੰ ਆਉ ਸੁਲਤਾਨਪੁਰ ਦਾ ਕਾਜੀ ਸੀ ਉਹ ਮੈਂ ਇਹ ਬੰਦੀ ਲਿਆ ਕਰੇ ਤੇ ਮੈਂ ਲੋਕਾਂ ਨੂੰ ਸਿੱਖਿਆ ਬਿਆ ਕਰੇ ਤੇ ਸ਼ਰਹ ਚੱਲਿਆ ਕਰੋ ਸੁਣ ਕਰਕੇ ਗੁਰੂ ਮਹਾਰਾਜ ਸਾਹਿਬ ਕਹਿੰਦੇ ਇਹ ਕਾਜੀ ਤੂੰ ਇਹੋ ਜਿਹਾ ਆਗੂ ਬਣਿਆ ਹੋਇਆ ਹੈ ਇਸ ਨੇ ਆਗੂ ਨਹੀਂ ਬਣਿਆ ਜਾਂਦਾ ਝੂਠ ਬੋਲ ਮਰਦਾਰ ਖਾ ਝੂਠ ਬੋਲ ਕੇ ਜਿਹੜਾ ਖਾਣਾ ਹੈ ਮਰਦਾਰ ਖਾਣਾ ਹੈ ਮਰਦਾਰ ਹਰਾਮ ਨੂੰ ਕਹਿੰਦੇ ਮੁਸਲਮਾਨ ਕੋਈ ਮਰੀ ਹੋਈ ਚੀਜ਼ ਆਪੋ ਹੋਵੇ ਉਹਨੂੰ ਤਾਂ ਮਰਦਾਰ ਦਾ ਹਰਾਮ ਕਹਿੰਦੇ ਐ ਜਿਹੜੀ ਆਪ ਜਿਹਾ ਕਰ ਨੂੰ ਹਲਾਲ ਕਹਿੰਦੇ ਐ ਤੁਹਾਾਰੇ ਕਹਿੰਦੇ ਝੂਠ ਬੋਲ ਕੇ ਤੂੰ ਭਾਈ ਜਿਵੇਂ ਹਿੰਦੂਆਂ ਆਪੇ ਗਊ ਮਰਦਾਰ ਹੈ ਮੁਸਲਮਾਨਾਂ ਆਪੇ ਸੂਰ ਮਰਦਾਰ ਹੈ ਜੋ ਮਰਦਾਰ ਖਾਣੇ ਮਰਦੋ ਪਸ਼ੂ ਖਾਣੇ ਆ ਇਹ ਝੂਠ ਬੋਲ ਬੋਲ ਕੇ ਖਾਣੇ ਹੋ ਅਵਈ ਅਵਰੀ ਨੋ ਸਮਝਾਵਣ ਜਾਂ ਹੋਰ ਮੈਂ ਤੇ ਤਾਂ ਇਸ ਨੂੰ ਜਾਉਣ ਸਿੱਖਿਆ ਦੇਣ ਆਤੇ ਜਾਣੇ ਹੋ ਕਿ ਲੋਕੋ ਤੁਸੀਂ ਕੂੜ ਨਾ ਬੋਲਿਆ ਕਰੋ ਹਲਾਲ ਖਾਇਆ ਕਰੋ ਹਰਾਮ ਨਾ ਖਾਇਆ ਕਰੋ ਇਹ ਸਿੱਖਿਆ ਸਮਝਾਉਣ ਆਤੇ ਹੋਰ ਹੋਰ ਨਾਲੋਂ ਜਾਣੇ ਹੋ ਤੇ ਆਪ ਧਰਮ ਨਹੀਂ ਕਰਦੇ ਹੋ ਮੁੱਠਾ ਆਪ ਮੁਹਾਏ ਸਾਥ ਅਵਈ ਹੈ ਕਾਜੀ ਤੂੰ ਲੁੱਟਿਆ ਗਿਆ ਹੋ ਕਾਮ ਕ੍ਰੋਧ ਦੇ ਵਿੱਚ ਠੱਗੀ ਮਾਰਨੇ ਤੇ ਜਿਹੜੇ ਤੇਰੇ ਸਾਥੀ ਐ ਉਹਨਾਂ ਸਾਥਰ ਸੰਗਿਆਂ ਨੂੰ ਮੋਹੈ ਨਾਲ ਲਟਾਈ ਜਾਂਦਾ ਵਕਾਰਾਂ ਵਿੱਚ ਨਾਨਕ ਐਸਾ ਆਗੂ ਜਾਪੈ ਮਹਾਰਾਜ ਕਹਿੰਦੇ ਭਾਈ ਇਹੋ ਜਿਹੀ ਆਗੂ ਜਾਣੀ ਤੇ ਤੇਰੇ ਵਰਗਾ ਇਹ ਆਗੂ ਨਹੀਂ ਕੋ ਆਗੂ ਹੀ ਸਮਝੋ ਖੋਟਾ ਆਗੂ ਐ ਤੂੰ ਆਗੂ ਨਹੀਂ ਹੈ ਜਾਨਾ ਜਾ ਸਕਦਾ ਇਹੋ ਜਿਹਾ ਆਗੂ ਬਣ ਕੇ ਠੱਗੀ ਮਾਰ ਕੇ ਲੋਕਾਂ ਨੂੰ ਠੱਗੇ ਤੇ ਲੋਕਾਂ ਨੂੰ ਫਿਦਾਵੇ ਉਹ ਆਗੂ ਨਹੀਂ ਹੁੰਦਾ ਤਾਂ ਖੋਟਾ ਆਗੂ ਹੁੰਦਾ ਹੈ ਮਹੱਲਾ ਚੌਥਾ ਜਿਸ ਦਾ ਅੰਦਰ ਸੱਚ ਹੈ ਸਰਬਉੱਚ ਸਰਬਸ਼ਾਲੇ ਤਾਂ ਸਿੱਖਾਂ ਨੂੰ ਪੁੱਛਿਆ ਮਹਾਰਾ ਪਹਿਲੇ ਕਾਫੀਆਂ ਨੇ ਆਗੂ ਦੇ ਲਖਣ ਕੀਤੇ ਆ ਉਹ ਖੋਤੇ ਆਗੂ ਦੇ ਲਖਣ ਕੀਤੇ ਚੰਗੇ ਆਗੂ ਦੇ ਲਖਣ ਕਿਹੜੇ ਆ ਤਾਂ ਸੰਗੂ ਆਉਂਦਾ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੁੱਖ ਭਜਣੀ ਦੇ ਰਹੀ ਇਥਾਂ ਬੈ ਕੇ ਸਿੱਖਾਂ ਨੇ ਇਸ ਸ਼ਲੋਕ ਦੇ ਕਦਮ ਤੋਂ ਪਰਸ਼ਨ ਕਰਨ ਤੋਂ ਕਿੱਤਲੇ ਗੁਰੂ ਰਾਮਦਾਸ ਸਾਹਿਬ ਜੀ ਬਖਸ਼ਦੇ ਹਨ ਮਹੱਲਾ ਚੌਥਾ ਜਿਸ ਦਾ ਅੰਦਰ ਸੱਚ ਹੈ ਜੇ ਭਾਈ ਸੱਜਾ ਅਗੂ ਮੁਰ ਸਿੱਖੋ ਹੁੰਦਾ ਹੈ ਜਿਹਦੇ ਹਿਰਦੇ ਨੂੰ ਛਿਗਾਈ ਹੈ ਕੂੜ ਨਾ ਹੋਵੇ ਇਹ ਅੰਦਰ ਉਹ ਸੱਚਾ ਨਾਮ ਮੁਖ ਸੱਚ ਅਲਾਏ ਉਹ ਸੱਚਾ ਨਾਮ ਉਹ ਹਿੰਦੇ ਜਿ ਵਸਿਆ ਹੋਇਆ ਹੈ ਤੇ ਮੁਖੋਂ ਵੀ ਸੱਚ ਨਿੱਕੇ ਕਰਕੇ ਸੱਚ ਨੂੰ ਅਲਾਪ ਕਰਦਾ ਬੋਲਦਾ ਹੈ ਉਹ ਚਾਰਦਾ ਹੈ ਉਹ ਹਰ ਮਾਰਗ ਆਪ ਚੱਲਦਾ ਉਹ ਸੱਚਾ ਅਗੂ ਹੈ ਹਰੀ ਦੇ ਮਾਰਗ ਭਗਤੀ ਸਹਿਬ ਗਿਆਨ ਦੇ ਰਸਤੇ 'ਚੋਂ ਆਪ ਚੱਲਦਾ ਹੈ ਹੋਰਨਾਂ ਨੂੰ ਹਰ ਮਾਰਗ ਤਾਂ ਹੋਰਨਾਂ ਨੂੰ ਭਾਈ ਲੋਕਾਂ ਨੂੰ ਵੀ ਪਰਮੇਸ਼ਰ ਦੇ ਮਾਰਗ ਭਗਤੀ ਦੇ ਪ੍ਰੇਮ ਦੇ ਰਸਤੇ 'ਚ ਪਾਉਂਦਾ ਹੈ ਜੇ ਅੱਗੇ ਤੀਰਥ ਤੀਰਥ ਹੋਏ ਤਾਂ ਮਲ ਲਹਿ ਕਈ ਸੰਗਰਾਂ ਦਾ ਇਹ ਮਤ ਹੈ ਗੁਰੂ ਨਾਨਕ ਸਾਹਿਬ ਦਾ ਜੇ ਕੋਈ ਅੱਗੇ ਤੀਰਥ ਹੋਵੇ ਤਾਂ ਉੱਥੇ ਤਾਂ ਮੈਲ ਲੈ ਜਾਂਦੀ ਆ ਬਾਪਾਂ ਦੀ ਛੱਪੜ ਨਾਤਾ ਸਗਵੀ ਮਲ ਲਾਏ ਛੱਪੜ ਦਿਣਾਉਣੇ ਕਰਕੇ ਸਗਵੀ ਅੱਗੇ ਨਾਲ ਉਹ ਵੀ ਬਹੁਤੀ ਮੈਲ ਲਾ ਲੈਂਦਾ ਹੈ اس پر تی ہوئی نیائی جی گرو صاحب پاپا کی میل لے چھپڑ دیوی پریتان کی جی اوپاسنا کرتے شلے کڑھتے ہیں بے مارگ موسے منتر مسان سب نے چیزیں لگے کبان کھوٹے منتر پڑھتے ہیں گرو صاحب کے شبد نانتے نہیں وہ چھپڑیاں کی نیائی ہے سکامی پورک انہ کی جی اوپاسنا کرنی ناوین سب کا کرنی ہے ਅੱਗੇ ਨਾਲੋਂ ਵੀ ਪਾਪਾਂ ਦੀ ਮੈਲ ਲਾ ਲੈਂਦਾ सगळी ਬੋਧੀ ਲਾ ਲੈਂਦਾ ਮੈਲ ਸੀਰਤ ਸੂਰਾ ਸਤਿਗੁਰੂ ਸੀਰਤ ਕੋ ਮਾਰਾ ਕੌਣ ਹੋਇਆ ਮਾਰੇ ਕਹਿੰਦੀ ਉਸ ਦਾ ਪੂਰ ਸਤਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ ਸਾਹਿਬ ਹਨ ਜੋ ਅੰਗਨ ਹਰ ਹਰ ਨਾਮ ਧਿਆਏ ਉਹ ਸਤਗੁਰੂ ਜਿਹੜੇ ਰਾਜ ਨੇ ਆਪ ਵਾਹਿਗੁਰੂ ਦੇ ਨਾਮ ਨੂੰ ਹਰ ਹਰ ਨੂੰ ਧਿਆਉਂਦੇ ਹੈ ਕਹ ਜੇ ਕਾਈ ਬਖਸ਼ੀ ਕਰਦੇ ਆ ਤੇ ਹਮੇਂ ਦੀ ਉਹ ਆਪ ਸੁਟਾ ਕੁਟੰਦ ਸਿਓ ਉਹ ਆਪ ਹੀ ਪਰਿਵਾਰ ਦੇ ਸਮੇਤ ਗੁਰਸਿੱਖ ਸਤਗੁਰੂ ਮੁਕਤ ਹਨੇ ਛੁੱਟੇ ਹੋਏ ਹਨ ਜੇ ਹਰ ਹਰ ਨਾਮ ਸਭ ਸ੍ਰਿ ਪਿਛਦਾ ਉਹ ਪਰਮੇਸ਼ੁਰ ਦਾ ਨਾਮ ਹਰੀ ਦਾ ਦੇ ਕੇ ਸਾਰੀ ਸਿਸਤੀ ਨੂੰ ਮੁਕਤ ਕਰ ਲੈਂਦੇ ਛੁਡਾ ਲੈਂਦੇ ਆ ਜਨ ਨਾਨਕ ਇਸ ਬਲਿਹਾਰਣ ਜਿਹੋਂ ਉਹਨਾਂ ਤੋਂ ਬਲਿਹਾਰ ਜਾਈਏ ਜੇ ਆਪ ਜਪੈ ਅਗਰਾ ਨਾਮ ਜਿਹੜਾ ਆਪ ਹੀ ਨਾਮ ਜਪਦੇ ਹੋਰ ਮੈਨੂੰ ਜਪਾਉਂਦੇ ਆ ਇਹ ਸੱਚੇ ਆਗੂਆਂ ਦੇ ਲਖਨ ਗੁਰੂ ਸਾਹਿਬ ਕੋਲੋਂ ਹੀ ਪਾਪ ਕਰਨ ਕੀਤੇ ਸਿੱਖਾਂ ਦੇ ਪੁੱਛਣ ਤੋਂ ਪੌੜੀ ਇੱਕ ਕੰਦ ਮੂਲ ਚੁਣ ਖਾਹ ਹਰ ਖੰਡ ਲੈ ਖੰਡਨ ਕਰਦੇ ਗੁਰੂ ਅੰਗਦ ਸਾਹਿਬ ਜੀ ਨੇ ਪੌੜੀਆਂ ਹੰਨ ਸਾਰੀਆਂ ਕਿ ਕਹਿੰਦੇ ਭਾਈ ਕੰਦ ਕੰਦ ਮੂਲ ਫਲ ਵੀ ਹੁੰਦਾ ਹੈ ਇੱਕ ਜਿਸ ਪ੍ਰਕਾਰ ਨਕੀ ਦਾ ਆਤਾ ਹੁੰਦਾ ਇਹੋ ਜਿਹਾ ਰੰਗ ਹੁੰਦਾ ਹੈ ਤੇ ਤਾਖੀ ਵਰਗਾ ਫਲ ਹੁੰਦਾ ਹੈ ਇਸ ਪ੍ਰਕਾਰ ਕੰਦ ਮੂਲ ਇੱਕ ਫਲ ਹੁੰਦਾ ਹੈ ਇਸ ਪ੍ਰਕਾਰ ਕੰਨ ਨਾ ਉਹ ਡਾਣਿਆਂ ਜਾਣਿਆਂ ਨਾਲ ਜਿਹੜੇ ਲੱਗੇ ਹੋਏ ਫਲ ਹੋਣ ਮੂਲ ਮੂੜੀਆਂ ਗਾਜਰਾ ਆਦਿਕ ਜਿਵੇਂ ਧਰਤੀ 'ਚੋਂ ਪੈਦਾ ਹੋਣ ਵਾਲੇ ਹੋਣ ਕਿਉਂ ਕੰਨ ਮੂਲ ਉਹ ਜਿਮੀ ਕੰਨ ਆਦਿਕ ਨਹੀਂ ਹੈ ਇਸ ਪ੍ਰਕਾਰ ਕੰਨ ਆਦਿਕ ਕੰਨ ਡਾਣਿਆਂ ਨਾਲ ਲੱਗੇ ਹੋਏ ਫਲ ਤੇ ਮੂਲ ਮੂੜੀਆਂ ਆ ਤੇ ਗਾਜਰਾ ਆਦਿਕ ਚੁਣ ਚੁਣ ਕੇ ਖਾਂਦੇ ਆ ਕੰਨ ਮੂਲ ਫਲ ਖੁੱਲ ਜਾਂਦਾ ਤਾਂ ਠਰ ਸੰਕੇਤੀ ਹੈ ਕੰਨ ਮੂਲ ਫਲ ਖਣ ਫੁੱਲ ਚੁਣ ਚੁਣ ਕੇ ਖਾਂਦੇ ਹਾਂ ਵਣਖੰਡ ਵਾਸਾ ਅਦੇ ਬਣਾ ਦੇ ਖੰਡ ਸੇ ਜਿ ਬਸਣਾ ਕਰਦੇ ਜਿਹੜੇ ਲੋਕੋ ਇੱਕ ਭਗਵਾ ਵੇਸ ਕਰ ਫਿਰੇ ਇੱਕ ਗ੍ਰਿਸ਼ਤ ਨੂੰ ਛੱਡ ਕੇ ਭਗਵਾ ਵੇਸ ਧਾਰ ਕੇ ਤੁਰੇ ਫਿਰਦੇ ਆ ਪਾਰੂਤੀ ਦਾ ਰੰਗ ਸਮਝਦੇ ਆ ਉਹਦੇ ਉਪਾਸ਼ਕਾ ਦੂਵੀ ਸੰਨਿਆਸਾ ਤੇ ਯੋਗੀ ਹੰਨੇ ਕਈ ਆਪਣੇ ਆਪ ਨੂੰ ਕਹਾਉਂਦੇ ਗੋਰਖ ਮਤਿਓ ਲੰਮੀ ਆਸਰਾ ਲੈਣ ਵਾਲੇ ਕੰਨਾਤਾ ਤੇ ਕਈ ਸਨਿਆਸੀ ਦੱਤਾ ਦੇ ਮਤ ਵਾਲੇ ਬ੍ਰਿ ਪੂਰੀ ਆਦਤ ਸਨਿਆਸੀ ਆਦ ਨੂੰ ਕਹਾਉਂਦੇ ਹਨ ਅੰਦਰ ਕ੍ਰਿਸ਼ਨਾ ਬਹੁਤ ਉਤੋਂ ਨੇ ਪਿਆਗੀ ਬਣੇ ਫਿਰਦੇ ਆ ਅੰਦਰ ਕ੍ਰਿਸ਼ਨਾ ਨੇ ਅੰਦਰ ਬਹੁਤ ਸਾਰੀ ਲੱਗੀ ਹੋਈ ਹੈ ਸਾਧਨ ਭੋਜਨ ਕੀ ਆਸਾ ਉਤੋਂ ਤਾਂ ਇਹ ਚਾਹੁੰਦੇ ਵੀ ਸਾਰਿਆਂ ਦੇ ਤੁਮਨਾ ਸੋ ਕੇ ਮੇਰੇ ਕੋਲ ਹੀ ਆ ਜਾਵੇ ਸਾਰਿਆਂ ਦੇ ਪਦਾਰਥ ਨਾਸ ਹੋ ਕੇ ਮੇਰੀ ਟਿਕਾ ਹੋ ਜਾਵੇ ਤੇ ਉਤੋਂ ਝੂਠ ਇਹ ਨਾ ਬੋਲਦੇ ਆ ਕਿ ਸਾਧਨ ਭੋਜਨ ਕੀ ਆਸਾ ਉਮਾਰੇ ਕੋ ਤਾਂ ਦਸਰੋੜ ਕੋਈ ਨਹੀਂ ਦੀ ਆਸ ਹੈ ਹੋਰ ਕੋਈ ਹੋਰ ਕਿਸੇ ਦੀ ਲੋੜ ਨਹੀਂ ਝੂਠੇ ਉਹ ਬੋਲਦੇ ਹਨ ਬਿਰਖਾ ਜਨਮ ਗਵਾਏ ਐਸੇ ਫੁਰਖਾਂ ਨੂੰ ਆਵਦਾ ਜਨਮ ਵਿਅਰਥ ਕੋ ਆ ਲਿਆ ਜਿਸ ਕੋਲ ਉਹਨਾਂ ਦਾ ਜਨਮ ਨਾ ਗਿਰਹੀ ਨਾ ਉਹਦਾ ਸਾਉ ਬ੍ਰਿਸ਼ਤੀ ਐ ਨਾ ਦਾਸੀ ਐ ਉਹ ਟੁੜਿਆ ਕੁੱਤਾ ਜਿਵੇਂ ਘਰ ਕੋ ਨਾ ਘਾਟ ਕੋrna ਇੱਕੇ ਨ ਉੱਦਕੇ ਵਿੱਚੇ ਖਾਂਦੇ ਕੁੱਤਕੇ ਸੋ ਇਹ ਨਾ ਦੇਸੀ ਬਣ ਕੇ ਉਹ ਜੋ ਸੋਗੀ ਹੀ ਜੋ ਨਿਗਰੋ ਕਰੇ ਸੁਮਦਾਨ ਕਾ ਕਰੇ ਸਰੀਰ ਸੋਗੀ ਹੀ ਗੰਗਾ ਕਾ ਨੀਰ ਉਦਾਸੀ ਹੋਵੇ ਤਾਂ ਸਾਰੇ ਮਾਨੋ ਛੱਦ ਕੇ ਸੋ ਸੋ ਉਦਾਸੀ ਜੋ ਕਾਲੇ ਉਦਾਸ ਅਰਥੰਮ ਕਰੇ ਨਹੀਂ ਵਾਸ ਆਉਂਦੇ ਜਾਂਦੇ ਸਾਰੇ ਪਰਮੇਸ਼ਰ ਦੇ ਨਾਮ ਦਾ ਵਾਸਾ ਹੋਵੇ ਹੈ ਜਾਂ ਉਦਾਸੀ ਹੋਵੇ ਇਹ ਉਹ ਨਾ ਉਦਾਸੀ ਹੈ ਤੇ ਨਾ ਉਹ ਗ੍ਰਸਤੀ ਹੈ ਨੇ ਜਨ ਕਾਲ ਤਿਰਹੋ ਨਾ ਉਤਰੈ ਉਹਨਾਂ ਦੇ ਸੰਦੇ ਤੇ ਜਨ ਮਰਨੂ ਵੀ ਇਹਦਾ ਕਾਲ ਆ ਕਾਲਜਾਨ ਵਾਲਾ ਜਮ ਸਰਦੇ ਤੇ ਉੱਤਰ ਜਾਣੀ ਚੜਿਆ ਇਹ ਖੜਾ ਰੰਦਾ ਮੇਕ ਅਗੇ ਸਰੂਪ ਤੇ ਤੇਰੇ ਵਿੱਚ ਮਨਸਾ ਤਿੰਨ ਪ੍ਰਕਾਰ ਦੀ ਮਨਸਾ ਹੈ ਸੁਧਵੇ ਤੇ ਲੋਕੀ ਖਣਾ ਪੀਣੀ ਤਿੰਨ ਪ੍ਰਕਾਰ ਦੀ ਵਾਸ਼ਨਾ ਹੋ ਰਹੀ ਹੈ ਉਹਨਾਂ ਦੀ ਗੁਰਮਤੀ ਕਾਲ ਨਾ ਆਵੇ ਨੇੜੇ ਜਿਹੜੇ ਗੁਰਮਤਿ ਨੂੰ ਧਾਰਨ ਕਰਨ ਵਾਲੇ ਉਹਨਾਂ ਦੇ ਕਾਲ ਨੇੜੇ ਨਹੀਂ ਆ ਸਕਦਾ ਜਾਂ ਹੋਵੇ 10 ਨੂੰ 10 ਦਾਸਾਂ ਦਾ ਦਾਸ ਹੋਏ ਕਾਲ ਤੋਂ ਬਚ ਸਕਦਾ ਜਿਵੇਂ ਸਾਥ ਸੰਗਤ ਦੀ ਛੇਰ ਤੇ ਛੇੜਨੀ ਜਿਨ੍ਹਾਂ ਬੰਦਾਂ ਦੇ ਨਾਲ ਸਾਰੇ ਜਾਨਵਰਾਂ ਨੂੰ ਖਾ ਪੀ ਜਾਂਦੇ ਆ ਕਾਲ ਖਾਂਦੇ ਆ ਪਰ ਆਪਣੇ ਬੱਚਿਆਂ ਨੂੰ ਜਦੋਂ ਕਿਤੇ ਜੰਗਲ ਨੂੰ ਅੱਗ ਲੱਗ ਜੇ ਉਹਨਾਂ ਬੰਦਾਂ ਨਾਲ ਹੀ ਪਕੜ ਕੇ ਬਾਹਰ ਲੈ ਕੇ ਆ ਜਾਂਦੇ ਆ ਉਹਨਾਂ ਦੇ ਕਈ ਦੰਦ ਨਹੀਂ ਲੱਗਣਦੇ ਬੱਚਿਆਂ ਨੂੰ ਜੇ ਬਿੱਲੀ ਆਪਦੇ ਬਲੂਗਣੇ ਨੂੰ ਕਈ ਕਈ ਫੋੜੀਆਂ ਕੰਬੇ ਚੜ੍ਹਦੀਵੇਂ ਉੱਪਰ ਵੀ ਸੱਤੀ ਘਰੀ ਜਾਂਦੀ ਹੈ ਪਰ ਚੂਹੇ ਉਹਨਾਂ ਬੰਦਾਂ ਨਾਲ ਖਾ ਜਾਂਦੀ ਹੈ ਇਉਂ ਕਾਲ ਜਿਹੜਾ ਹੈ ਮਾਨਸਪੁੱਤਾਂ موسی ਤੀਨੋਂ ਮੀਠ ਬਲਈਆ ਖਈ ਹੈ ਅੱਗੇ ਆਪਦੇ ਪਿਆਰਿਆਂ ਨੂੰ ਜਿਵੇਂ ਸ਼ੇਮ ਸ਼ੇਰ ਨਹੀਂ ਜੋ ਬਿੱਲੀ ਆ ਉਹ ਬਲੁਗੜੇ ਦੰਦ ਨਹੀਂ ਲੱਗਣ ਦਿੰਦੀ ਐ ਆਪਦੇ ਸੇਵਕਾਂ ਨੂੰ ਉਹ ਕਾਲਨਾਸ਼ ਨਹੀਂ ਕਰਦਾ ਜੇ ਦਾਸਾਂ ਦਾ ਆਸ ਹੋ ਜੇ ਕਿਉ ਗੁਰਮਤਿ ਦੁਆਰਾ ਕਾਲ ਤੋਂ ਉਹਦੀ ਰੱਖਿਆ ਕਰਦਾ ਜੇ ਸੌਣ ਕਿ ਪਚਾਉਣਾਂ ਲਾ ਜਨ ਨਹੀਂ ਨੇੜੇ ਆ ਸਕਦਾ ਉਹਨਾਂ ਦੇ ਉਹਨਾਂ ਦੇ ਕਾਇਤ ਜਾਂਦਾ ਗੁਰਮਖੋ ਸੰਤਾਂ ਘੱਟਦਾ ਹੈ ਸ਼ਹੀਦਾਂ ਦੇ ਦਰਸ਼ਨ ਹੁੰਦੇ ਆ ਕਈਆਂ ਪਿਆਰਿਆਂ ਦੇ ਅੰਤ ਵੇਲੇ ਕਿਉ ਵਾਹਿਗੁਰੂ ਦੇ ਚਰਨਾਂ 'ਚ ਫੋੜ ਜਾਂਦੇ ਕਾਲ ਨਹੀਂ ਉਹਨੇ ਨੇੜੇ ਆ ਸਕਦਾ ਸਰੀਰ ਵੀ ਸਮਾਪਤੀ ਵੇਲੇ ਇਹਨਾਂ ਨੂੰ ਕਾਲ ਪਛੜਨੀ ਨਹੀਂ ਕਰ ਸਕਦਾ ਪੁਰਾਣਾ ਕੋਠਾ ਜਾਣ ਕੇ ਛੱਡ ਕੇ ਮਹਾਰਾਜ ਚਰਨਾ ਚ ਪਹੁੰਚ ਜਾਂਦੇ ਹਨ ਸੱਚਾ ਜਾਂ ਹੋਵੇ ਜਾਂ ਹੋਵੇ 10 ਬੰਦਾ ਇਹ 10 ਦਾ 10 ਮਾਰੇ ਉਹ ਹੋ ਜਾਵੇ ਉਹ ਕਾਲ ਜਿਹੜੇ ਨਹੀਂ ਆ ਸਕਦਾ ਗੁਰਮਤਿ ਦੁਆਰਾ ਸੱਚਾ ਸ਼ਬਦ ਸੱਚ ਮਨ ਜਿੰਨਾਂ ਦੇ ਅੰਦਰ ਸੱਚੇ ਸ਼ਬਦ ਦਾ ਸਰਵਣ ਹੈ ਤੇ ਸੱਚੇ ਸ਼ਬਦ ਦਾ ਮੰਨਣ ਕਰਦੇ ਆ ਸੱਚੇ ਸ਼ਬਦ ਰਸਨਾ ਚ ਵੀ ਹੈ ਤੇ ਮਨ ਜੀ ਵੀ ਜਿਹਦੇ ਵਸਿਆ ਹੋਇਆ ਵਾਹਿਗੁਰੂ ਮੰਤਰ ਕਰ ਹੀ ਮਾਹੇ ਉਹਦਾ ਸੋ ਦ੍ਰਿਸ਼ਟੀ ਜਿ ਰਹਿਗੇ ਉਦਾਸ ਹੈ ਭਾਈ ਉਕਰਾਮ ਹਨਗੇ ਕਲ ਸ਼ਰੀਰ ਜਿ ਰਹਿਗੇ ਉਹ ਸ਼ਰੀਰ ਦੇ ਮਾਨ ਤੋਂ ਉਦਾਸ ਹਨ ਨਾਨਕ ਸਤਗੁਰ ਸੇਵਨ ਆਪਣਾ ਗੁਰੂ ਸਾਹਿਬ ਜਿੰਨੇ ਜਿਹੜੇ ਆਪਣੇ ਜਾਣ ਕੇ ਸਤਿਗੁਰਾਂ ਦੇ ਭਾਈ ਸੇਵਨ ਪੂਜਨ ਕਰਦੇ ਐ ਇਹ ਆਸਾ ਤੇ ਨਿਰਾਸਾ ਉਹ ਆਸਾ ਰੂਪ ਜਗ ਤੋਂ ਨਿਰਾਸ ਹੋ ਕੇ ਮੁਕਤ ਹੋ ਗਏ ਹਨ ਪੁਰਖ ਐਸੀ سلوک محلہ پہلے جی لگ لگا کپڑا سلطان پور صاحب ہٹ سا چی پہ اسن کر کے واپس آ رہے تھے رستے کالی نے جی وہ جب کری وہ رت جہی تھی کڑی کی یہ سارے چوڑے پہ دب پی جس وی چولہ پہ کہنا پی کولا نوکر میرا خراب ہو گیا پلیت ہو گیا کہ چیتی چولہا میرا دو بو ਇਹ ਮੁਸਲਮਾਨ ਲਹੂ ਦੀ ਛਿੱਟ ਨੂੰ ਬੜਾ ਪਿਆੜਾ ਸਮਝਦੇ ਆ। ਉਹ ਲਹੂ ਦੀ ਛਿੱਟ ਮੀਟ ਕੇ ਫੇਰ ਜਿਵੇਂ ਕੀਤ ਨੂੰ ਖਾਂਦੇ ਆ। ਸੋ ਹਜ਼ੂਰ ਉਹ ਦੇਖ ਕੇ ਕਾਜੀ ਨੂੰ ਕਹਿੰਦੇ, "ਹੇ ਕਾਜੀ ਤੂੰ ਐਹਾਂ ਜਿਹਾ ਅੱਗੇ ਪੁੱਜਣ ਵਾਲਾ ਸੁਣ ਸਾਡੇ ਬੱਚੇ ਨੂੰ ਜੇ ਰੱਤ ਲੱਗਾ ਕੱਪੜਾ ਉਹ ਕਾਜੀ ਸੋਹ ਤੇਰਾ ਕੁਕੜੀ ਮਾਰਨ ਲੱਗੇ ਨਾ ਕੱਪੜੇ ਨੂੰ ਲੱਗਿਆ।" ਦਮਾ ਹੋਏ ਭਲੀ ਤੇਰਾ ਜੋਗਾ ਤਾਂ ਪਲੀਤ ਹੋ ਗਿਆ ਖੂਨ ਲੱਗਣ ਨਾਲ ਜੋ ਰਤ ਕੀ ਹੈ ਮਾਨਸਾ ਜਿਹੜੇ ਖੂਨ ਪੀ ਜਾਂਦੇ ਆ ਮਨੁੱਖ ਦਿਨ ਕਿਉਂ ਨਿਰਮਲ ਕੀ ਉਹਨਾਂ ਦੇ ਨਿਰਮਲ ਕਿਵੇਂ ਹੋ ਸਕਦੇ ਆ ਰਵਾਸੂ ਦੇਖਿਆ ਜੂਸਾ ਆਵੋ ਉਹ ਬੱਕਰੇ ਜਦੋਂ ਝਟ ਗਿਆ ਕਰਨ ਉਹ ਆਪਦਾ ਬੱਚਾ ਉਹਦੇ ਘਰ ਗਿਆ ਸੀ ਇੱਕ ਦਿਨ ਉਹ ਬੱਕਰਾ ਜਦੋਂ ਕਲਵਾਰ ਵੱਜ ਕੇ ਬੱਚਾ ਉਹਦੇ ਥੱਲੇ ਰੁੜ ਗਿਆ ਤੇ ਲਹੂ ਡੁੱਲ ਗਿਆ ਬੱਕਰੇ ਨੂੰ ਮੂੰਹ ਲਾ ਕੇ ਚੂਸਣ ਲੱਗ ਜਾਂਦਾ ਹੈ ਐਹਾ ਜਾਂ ਵੇਖਿਆ ਅਗੇ ਫੇਰ ਇਹ ਮਤ ਫੇਰ ਮਗਰੋਂ ਬਾਦੋਂ ਮਿਲਸਣਾ ਕੋਲੇ ਗਿਆ ਅਗੇ ਜੀ ਮੇਰਾ ਆਵਾਜ਼ ਵੀ ਕੱਢ ਦੇਉ ਕਿਉਂ ਬਈ ਅੱਜ ਤੂੰ ਤਾਂ ਏਦਾਂ ਬੈਠੇ ਆ ਆਪ ਦੀ ਧੋਰੀ ਵੀ ਧੋ ਕੇ ਕੰਡਵਾ ਗਰਵਾ ਤੇਰੇ ਨਾਲ ਜੇ ਤਗੜਾ ਹੋ ਤੇਰੀ ਅੰਦਾਜ਼ ਕਰਦੇ ਨੇ ਕਿਉਂਕਿ ਚੁੱਪ ਕਰਕੇ ਮੁੜਿਆ ਇਹ ਜਮਲਾ ਦਾ ਰਾਜ ਹੈ ਸੁਰਲਾਹ ਸੁਲਤਾਨੀਕ ਇਹ ਛੋਣੀ ਰਹਿੰਦਾ ਸੀ ਨਿਹਨਤਿਆਂ ਦੀ ਇਸ ਪ੍ਰਕਾਰ ਦੀ ਹਾਲਤ ਮਹਾਰਾਜ ਸਾਹਿਬ ਕਹਿੰਦੇ ਐ ਜੋ ਰਤ ਪੀਵੇ ਮਾਨਸਾ ਜਿਹੜੇ ਖੂਨ ਹੀ ਪੀ ਜਾਂਦੇ ਮਨੁੱਖੋ ਦਿਨ ਕਿਉਂ ਨਿਰਮਲ ਕੀਤ ਉਹਨਾਂ ਪੁਰਖਾਂ ਦਾ ਚਿੱਤ ਕਿਵੇਂ ਨਿਰਮਲ ਹੋ ਜਾਂਦਾ ਹੈ ਇਸੇ ਪ੍ਰਕਾਰ ਜੇ ਰਤ ਜੇ ਰਤ ਲੱਗਾ ਕੱਪੜਾ ਉਹ ਖੂਨ ਲਾ ਦੀਏ ਕੱਪੜੇ ਨੂੰ জামਾ ਹੋਏ ਪੁਲੀ ਤੇ ਜੋੜਾ ਜਿਹੜਾ ਹੈ ਚੋਗਾ ਉਹ ਪੁਲੀ ਤੋਂ ਬਵਿੱਤਰ ਹੋ ਜਾਂਦਾ ਹੈ ਜੋ ਰਤ ਪੀਵੇ ਮਾਨਸਾ ਜਿਹੜੇ ਮਨੁੱਖਾਂ ਦਾ ਖੂਨ ਪੀ ਜਾਂਦੇ ਆ ਧੰਖੋ ਕੇ ਖਾ ਜਾਂਦੇ ਆ ਖਿੰਗ ਲੈਂਦੇ ਆ ਚੋਰੀ ਕਰਦੇ ਐ ਠੱਗੀ ਮਾਰਦੇ ਐ ਇਹ ਖੂਨ ਜੋੜ ਜੋੜ ਕੇ ਟੈਕ ਚਲਾ ਲਾ ਕੇ ਜਿਵੇਂ ਪੀ ਰਹੇ ਐ ਤੈਨ ਕਿਉਂ ਨਿਰਮਲ ਕੀ ਉਹ ਕਿਵੇਂ ਉਜਲ ਹੋ ਸਕਦਾ ਐ ਐਸੇ ਪੁਰਖਾਂ ਦਾ ਜਿਹਦੇ ਖੂਨ ਨਚੋੜ ਲਿਓ ਕਿ ਲੋਕਾਂ ਦਾ ਪੀਂਦੇ ਐ ਪਾਪ ਕਰਦੇ ਐ ਛੱਡਦੇ ਨਹੀਂ ਕਿਸੇ ਦੇ ਨਾ ਮਾਮਲਾ ਦੇ ਉਹਦਾ ਕਿਸੇ ਕੋਲੇ ਨਾ ਖਾਣ ਜੋਗੇ ਦਾਣੇ ਉਹਨਾਂ ਕਿਦੋਂ ਨਿਰਮਲ ਕਿਵੇਂ ਹੋ ਸਕਦੇ ਐ ਐਸੇ ਜਿਹੜੇ ਜਨਮ ਪੁਰਖ ਐ ਨਾਨਕ ਨਾਉ ਖੁਦਾਇ ਕਾ ਮਹਾਰਾਜ ਨੇ ਪਵਿੱਤਰ ਹੋਈਏ ਮਹਾਰਾਜ ਨੇ ਸਭ ਨੂੰ ਜੀ ایک آجی ایک کوکارمی دے جو سب میں ایک خدایے کہتے ہیں تو وہ کم مرگی مارا ہے نانک ناؤ خدایے کا خدا پرمیشر اللہ نام دل اچھا ہے مکلے آپ نے دلوں اچھا پرستر کر کے مکمل چار نہ کر جیل میں بھی اچھا چنگا بنا سارے دیاں جیل پرمیشر بھی جور سمجھوں اور دیواجے دنی کے بہر بھائی دواجے داوے ہیں چھتے دنیا میں دواجے ناؤں داوے ہیں دواجے ناؤں دخاوے ہیں ج ਆਮੇ ਦਿਖਾ ਲਈ ਹੈ ਦੁਨੀਆ ਦੇ ਝੂਠੇ ਅਮਲ ਕਰੇ ਤੇ ਝੂਠੇ ਕਰਮਾਂ ਨੂੰ ਕਰਨੇ ਕਰਕੇ ਝੂਠਾ ਹੀ ਫਲ ਉਹਦਾ ਅਮਲ ਹੁਕਮ ਉਠੋ ਜੇ ਤੇ ਵਰਤੇਗਾ ਝੂਠੇ ਵਾਲੇ ਨੂੰ ਨਾ ਨੂੰ ਕੂਰ-ਕੂਰੋ ਹੋਏ ਗਿਆ ਤੇ ਝੂਠੇ ਤੁਸੀਂ ਅਮਲ ਕਰਮ ਕਰਦੇ ਹੋ ਮਹੱਲਾ ਪਹਿਲਾ ਜਾ ਹਾਂ ਨਾਹੀਂ ਤਾਂ ਕੀ ਆਖਾਂ ਕਾਜੀ ਬੋਲ ਰਿਹਾ ਤੇ ਮਹਾਰਾਜ ਤੁਸੀਂ ਵੀ ਆਪੂ ਇਹ ਜੇ ਤੁਸੀਂ ਵੀ ਕੋਈ ਕਰਦੇ ਹੀ ਹੋਗੇ ਤਾਂ ਮਾਰੇ ਕਹੇ ਸੀ ਤਾਂ ਹੀ ਜਦੋਂ ਹੈ ਹੀ ਨਹੀਂ ਕੁਝ ਹੁਣ ਤਾਂ ਮੰਨਿਆ ਆਪਣੇ ਆਪ ਨੂੰ ਤਾਂ ਕਾਜੀ ਜੀ ਨੇ ਆਖੀਏ ਕੀ ਜਦੋਂ ਵੀ ਆਪਣੇ ਆਪ ਨੂੰ ਮੰਨਦੇ ਹੀ ਨਹੀਂ ਹਾਂ ਕੋਈ ਉਹ ਕਿਹੋ ਨਾਹੀ ਕਿਹਾ ਹੋ ਮਾਰਾ ਪਿੱਛੇ ਕੁਝ ਹੋ ਗਈ ਨਾ ਕਹਿੰਦੇ ਵੀ ਪਿੱਛੇ ਵੀ ਨਹੀਂ ਸੀ ਕੁਝ ਅੱਗੇ ਨੂੰ ਵੀ ਕੋਈ ਹੋਣਾ ਕਹਿੰਦੇ ਅੱਗੇ ਨੂੰ ਵੀ ਅਸੀਂ ਕੀ ਹੋਣਾ ਸੀ ਹਉਮੈ ਨਹੀਂ ਰੱਖੀ ਆਪਣੀ ਕੀਤਾ ਕਰਨਾ ਕਹਿਆ ਕਥਨਾ ਅਜੇ ਤੁਸੀਂ ਕਹਿੰਦੇ ਹੋ ਸਾਨੂੰ ਜੋ ਕੀਤਾ ਮੁਹੰਮਦ ਸਾਹਿਬ ਨੂੰ ਕੁਰਾਨ ਸ਼ਰੀਫ ਦੇ ਹੁਕਮ ਵੀ ਬੱਕਰੇ ਜੀ ਕਰਿਆ ਕਰੋ ਗਊਆਂ ਕਤਲ ਕਰਿਆ ਕਰੋ ਹਿੰਦੂਆਂ ਮੁਸਲਮਾਨਾਂ ਨੂੰ ਖੋਲਿਆ ਕਰੋ ਮਲ ਜਬਰਦਸਤੀ ਮੁਸਲਮਾਨ ਬਣਾ ਲਿਆ ਕਰੋ ਤੁਹਾਨੂੰ ਹੱਕ ਵਿੱਚ ਹੋਣ ਪੂਰਾ ਨਹੀਂ ਲੱਗੀਆਂ ਤੁਹਾਨੂੰ ਸਵਾਦ ਪੁੰਨ ਮਿਲੇਗਾ ਇਹ ਕੀਤਾ ਜਿਹੜਾ ਮੁਹੰਮਦ ਸਾਹਿਬ ਨੂੰ ਹੁਕਮ ਉਹਦੇ ਅਨਸਾਰ ਕਹਿੰਦੇ ਅਸੀਂ ਕਰਨਾ ਕਰਦੇ ਹਾਂ ਕਰ ਸਭ ਕਰਦੇ ਹਾਂ ਕਹਿਆ ਸਤਨਾ ਸਦੇ ਜਿਵੇਂ ਕੁਰਾਨ ਨੇ ਕਿਹਾ ਹੈ ਉਹ ਤੁਸੀਂ ਕਸਮ ਕਰਕੇ ਮਸਲੇ ਸੁਣਾਉਂਦੇ ਹੋ ਭਰਿਆ ਤੋ ਦੂਜੇ ਸਾਰੇ ਜੀ ਕਥਾ ਹੁੰਦੀ ਹੈ ਇੱਕੋ ਬੜਾ ਕਾਫੀ ਉਹਦੀ ਲੋਕ Hindu ਬਾਹਰ ਪੂਜਾ ਕਰਿਆ ਕਰਦੇ ਬੜਾ ਮੋਟਾ ਹੋਇਆ ਅਸੀਂ ਰਾਜੀ ਇਹ ਮੁਹੰਮਦ ਨੇ ਵੇਖਿਆ ਬਕਿ ਇਹਦੀ ਪੂਜਾ ਕਰਦੇ ਆ ਪਸ਼ੂ ਦੀ ਕਹਿੰਦੇ ਖੁਦਾ ਦੇ ਨਾਮ ਤੇ ਮੁਸਲਮਾਨ ਨੂੰ ਫੜ ਕੇ ਨਿਵਾ ਕਰਦੇ ਹੋ ਉਹ ਮੁਸਲਮਾਨਾਂ ਨੂੰ ਫੜ ਕੇ ਉਸ ਘੱਟੇ ਦੇ ਤਾਂ ਹੀ ਸਾਧ ਸੰਗੇ ਜੀ ਜਿਸ ਵਕਤ ਤੇ ਕਤਲ ਕਰਤਾ ਅਜੇ ਖੁਦਾ ਦੇ ਨਾਮ ਤੇ ਕੁਰਬਾਨੀ ਹੋਗੀ ਉਦੋਂ ਤੇ ਉਹ ਗੁੰਵਾ ਕਤਲ ਕਰ ਜਾਂਦੇ ਕੀ ਇਹ ਵਸਪਾਰੇ ਦੀ ਕੀ ਚਾਉਂਦੀ ਹੈ ਇਸ ਪ੍ਰਕਾਰ ਦੀ ਕਹਾਣੀ ਦੀ ਸੋ ਸਾਧ ਸੰਗੇ ਜੀ ਹਜ਼ਰੂਰ ਕਹਿੰਦੇ ਆ ਇਸ ਪ੍ਰਕਾਰ ਤੁਸੀਂ ਕਸਮ ਕਰੇ ਅਨਸਾਰ ਆਉਗੇ ਜਾਣੇ ਕਰਦੇ ਹੋ ਭਰੇ ਆ ਘਰ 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 ਧੋਵਾ ਤੁਸੀਂ ਤਾਂ ਆਉਦੇ ਜਿੰਨੂ ਘਰ ਲਿਆ ਪਾਪਾ ਦੇ ਨਾਲ ਤੇ ਹੋਰ ਭਰੀ ਜਾਂਦੇ ਹੋ ਹੋਰ ਭਰੀ ਜਾਂਦੇ ਹੋ ਜਿਹੜੀਆਂ ਤੁਸੀਂ ਨਵਾਜਾ ਪੜਨੇ ਹੋ ਤੇ ਰੋਜ ਰੱਖਦੇ ਹੋ ਇਹ ਕੰਨੀ ਹੀ ਭਰੇ ਹੋਏ ਨੂੰ ਤੋਂ ਨਹੀਂ ਆ ਹੈ ਆਪ ਨਾ 부ਝਾ ਲੋਕ 부ਝਾਈ ਤੇ ਆਪ ਤੁਸੀਂ ਸਮਝ ਦੇ ਨੇ ਆਪਣੇ ਆਤਮਾ ਨੂੰ ਲੋਕਾਂ ਨੂੰ 부ਝਾਈ ਸਿਖਾ ਦਿੰਨੇ ਹੋ ਐਸਾ ਆਗੂ ਹੋ ਮੈਂ ਜਦ ਮੈਂ ਆਗੂ ਮੈਂ ਕਦੇ ਨਹੀਂ ਹਾਂ ਜ ਆਗੂ ਬਣਦਾ ਗੁਰੂ ਸਾਹਿਬ ਕਹਿੰਦੇ ਖਾਦੇ ਆਗੂ ਬਣਨ ਦੀ ਲੋੜ ਨਹੀਂ ਹੈ ਸਾਨੂੰ ਨਾਨਕ ਅੰਧਾ ਹੋਏ ਕਹ ਦੱਸੇ ਰਾਹ ਹੈ ਜਿੰਝ ਜੰਝ ਹੈ ਤਾਈ ਤੂੰ ਆਪ ਹੀ ਮਨਬੂਤ ਰੂਪੀ ਨੇਤਰਾ ਤੇ ਵਿਚਾਰੂਪੀ ਨਿਰਾਦਰ ਹੋ ਕੇ ਲੋਕਾਂ ਨੂੰ ਛੜਾ ਦੇ ਮਾਰ ਦੇ ਰਾਹ ਤੇ ਦੱਸ ਰਿਹਾ ਹੈ ਸਭ ਤੋਂ ਮੁਹਾਏ ਸਾਥ ਹੈ ਸਾਰੇ ਸਾਥੀਆਂ ਨੂੰ ਵੀ ਨਾਲ ਹੀ ਲਟਾਈ ਜਾਣਾ ਹੈ ਨਾਸ਼ ਕਰੀ ਜਾਣਾ ਹੈ ਸਾਰਿਆਂ ਦੇ ਗੁਣ ਨਿਪਾਟੇ ਤੇ ਸੰਗੀ ਜਿਹੜੇ ਤੇਰੇ ਅੱਖੇ ਲੱਗਣ ਵਾਲੇ ਆ ਅੱਗੇ ਦਇਆ ਮੂਹ ਮੂਹ ਪਾ ਜਦੋਂ ਅੱਗੇ ਪਰਲੋਕ ਚ ਜਾਉਂਦਾ ਮੂਹ ਮੂਹ ਤੇਰੇ ਪੈਣ ਗਿਆ ਮੋਹ ਦੇ ਮੋਹ ਦੇ ਚਰਨ ਦਾਸੀਆਂ ਪੈਣ ਗਿਆ ਤੇਰੇ ਮੂਹ ਦੇ ਉੱਤੇ ਤੂੰ ਐਸਾ ਆਗੂ ਜਾ ਤਾ ਤੂੰ ਇਹੋ ਜਿਹਾ ਜਾਣਾ ਜਾਣ ਸਕਦੇ ਮਹਾਰਾਜ ਸੇ ਚੰਗਾ ਆਗੂ ਕਿਹੜਾ ਹੋਣਾ ਚਾਹੀਦਾ ਤਾਂ ਹਜੂਰ ਫਰਮਾਉਂਦੇ ਹਨ ਇਹ ਐਨੇ ਪ੍ਰਕਾ ਨੂੰ ਅੰਵੇਂ ਕਰਕੇ ਪੜਨਾ ਇਸ ਪ੍ਰਕਾਰ ਇਹਨੇ ਕੀਤਾ ਕਰਨਾ ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਕੀਤਾ ਕਰਨਾ ਕਿਰਪਾ ਦ੍ਰਿਸ਼ਟੀ ਕੀਤੀ ਤੇ ਉਸ ਜਿਹੜੇ ਕਹਿਆ ਕਸਨਾ ਕਸਮ ਕਰਕੇ ਸਤੇ ਪਾਪਾਂ ਨੇ ਆਗਿਆ ਦਿੱਤੀ ਕਿ ਇਹ ਭਾਈ ਭਰਿਆ ਘਰ ਘਰ ਤੋਹਣਾ ਜਿਹਦਾ ਅੰਤਾਰ ਚਰਨ ਪਾਪਾਂ ਦੀ ਮੈਲ ਦੇ ਨਾਲ ਭਰਿਆ ਹੋਇਆ ਹੈ ਇਹਨੂੰ ਸਾਧ ਸੰਗਤ ਰੂਪੀ ਕੂਪ ਦੇ ਉੱਤੇ ਜਾ ਕਰਕੇ ਇਹ ਧਰ ਕਰਕੇ ਸੱਜੇ ਪੰਚਾਇਲਾ ਨਾਮ ਰੂਪੀ ਜਾਣੋ ਤੇ ਪ੍ਰੇਮ ਰੂਪੀ ਜਾ ਲੋ ਨਾਮ ਰੂਪੀ ਸਮੂਹ ਲਾ ਲਾ ਕੇ ਸਾਧ ਸੰਗਤ ਦੇ ਨਿਸ਼ਚੇ ਰੂਪੀ ਪੜਦੇ ਤੇ ਰਾਸੇ ਜੁਗੀਆਂ ਉਸੀ ਮੁਖੀਆਂ ਦੇ ਨਾਲ ਮਨ ਰੂਪੀ ਵਾਸਰ ਨੂੰ ਕਿਉਂ ਸੁਰਗ ਰੂਪੀ ਲਾਜ ਦੇ ਨਾਲ ਖਿੱਚ-ਖਿੱਚ ਕੇ ਦਿੱਤੀ ਰੂਪ ਸੁਰਗ ਰੂਪੀ ਘੜੀ ਦੇ ਨਾਲ ਹੀ ਸਾਹ ਰੂਪੀ ਲਾਜ ਦੇ ਨਾਲ ਖਿੱਚ-ਖਿੱਚ ਕੇ ਜਸਾ ਰੁਪਈਆ ਇਹਨੂੰ ਘੜੀ ਇਸ ਪ੍ਰਕਾਰ ਦਿੱਤੀ ਨੂੰ ਬਲੱਜ ਨਾਲ ਖਿੱਚ-ਖਿੱਚ ਕੇ ਇਸ ਨੂੰ ਮੰਨ ਰੁਪਈਆ ਦੱਸ ਕੇ ਨੂੰ ਧੋਣਾ ਕਰੀਏ ਫਿਰ ਇਸ ਪ੍ਰਕਾਰ ਕਿਹਾ ਕਸਮਾ ਜਿਵੇਂ ਕਸਮ ਕਰਕੇ ਗੁਰਾਂ ਨੇ ਕਿਹਾ ਉਹਦਾ ਅਭਿਆਸ ਕਰੀਏ ਕੀਤਾ ਕਰਨਾ ਗੁਰੂ ਸਾਹਿਬ ਜੋ ਕੀਤਾ ਕਿਰਪਾ ਕਰਕੇ ਉਦੇਸ਼ ਦਿੰਦਾ ਹੈ ਉਸ ਨੂੰ ਕਮਾਈਏ ਇਸ ਪ੍ਰਕਾਰ ਭਰਿਆ ਆ ਮਨ ਜਿਹੜਾ ਹਰ ਚਲ ਕਰਮਾਂ ਦੀ ਮਾਇ ਨਾਲ ਕਿਰੇ ਮਾਨਵ ਦੀ ਕਰਮਾਂ ਦੀ ਮਾਇ ਨਾਲ ਇਹਨੂੰ ਭਰੇ ਹੋਏ ਅੰਧਾ ਕਰਨ ਦੇ ਤਾਂ ਹੀ ਇਸ ਪ੍ਰਕਾਰ ਚ ਹੋਣਾ ਚਾਹੀਦਾ ਫੇਰ ਆਪਨ ਹੋ ਜਾ ਆਪਣੇ ਆਪ ਨੂੰ ਮੁਝਲੀਏ ਸਰੂਪ ਨੂੰ ਤੇ ਲੋਕ ਬੁਝਾਈ ਲੋਕਾਂ ਨੂੰ ਵੀ ਸਿੱਖਿਆ ਦੇਣਾ ਕਰੀਏ ਐਸਾ ਆਗੂ ਹੋਵਾਂ ਇਹੇ ਆਗੂ ਬਣੀਏ ਫੇਰ ਮਾਰੇ ਆਗੂ ਬਣ ਕੇ ਜਾਂ ਹੋਣਾ ਹੀ ਜਦੋਂ ਸਾਡੇ ਦੇ ਖੂਦ ਦੇ ਵੀ ਹੰਤਾ ਹੈ ਨਹੀਂ ਤੇ ਤਾਂ ਸਿਆਖ ਤੇ ਕਾਰਨ ਦੇ ਵੀ ਹੰਤਾ ਸੀ ਕੀ ਆਸੀਏ ਕਿ ਉਹ ਨਾ ਹੀ ਕਿਹਾ ਹੋ ਅਬ ਇਸੇ ਪ੍ਰਕਾਰ ਜਾ ਹਾਉ ਨਾਹੀਂ ਜਦੋਂ ਸਤੂਲ ਦੇ ਵੀ ਅਸੀਂ ਕੁਛ ਨਹੀਂ ਤਾਂ ਕੀ ਕਾਰਨ ਦੇ ਵਾਲਤਾਖੀਏ ਤੇ ਸੂਹ ਹੁੰਦੇ ਵੀ ਕੁਝ ਨਹੀਂ ਹੈ। ਕਿਆ ਹੋਵਾ ਕਿਆ ਹੋਵਾ ਅਗੇ ਵਾਪਸੀ ਕੀ ਹੰਕਾਰ ਦੇ ਸਹਤ ਹੋਣਾ ਹੈ ਸਭ ਕੋਈ ਵਾਸ਼ਰੀ ਨਹੀਂ ਜਾਣਦੇ ਹੈ। ਜਾ ਹਾਉ ਨਾਹੀਂ ਜਦੋਂ ਦੇ ਵੀ ਹੰਗਾ ਨਹੀਂ ਰਹੀ ਕਾਂਕੀਤਾ ਅਭਿਆਸ ਆਖਿਆ ਗੁਰਾਂ ਦਾ ਤੇ ਕਿਉਂ ਨਹੀਂ ਕਿ ਹੋਣਾ ਫਿਰ ਸੂਹ ਹੁੰਦੇ ਦੀ ਹੰਗਾ ਕੀ ਹੋਣੀ ਸੀ ਤੇ ਕਾਰਨ ਦੇ ਦੀ ਕੀ ਹੋਣੀ ਸੀ। ਇਹ ਸਰਕਾਰ ਐਸਾ ਆਗੂ ਹੋਵਾ ਇਹ ਵੀ ਆਗੂ ਬਣਦੇ ਹਾਂ ਅਸੀਂ ਤੁਸੀਂ ਵੀ ਇਹ ਵੀ ਆਗੂ ਬਣੋ ਚੰਗੇ ਬਣ ਜਾਓਗੇ ਪਰ ਕੋੜੋ ਕੋਈ ਕੌੜੀ ਕੌੜੀ ਤੋਂ ਪੜ੍ਹਦੇ ਅੱਖਰ ਬੜੇ ਮੁਹੱਲਾ ਪਹਿਲਾ ਜਾਂ ਹਾ ਨਾਹੀ ਤਾਂ ਕਿਆ ਆਖਾਂ ਕਿਹੋ ਨਾਹੀ ਕਿਆ ਹੋਵਾ ਕੀਤਾ ਕਰਨਾ ਕਹਿਆ ਕਥਨਾ ਧਰਿਆ ਘਰ ਘਰ ਧੋਵਾ ਆਪਨਾ ਬੁਝਾ ਲੋਕ ਬੁਝਾਈ ਐਸਾ ਆਗੂ ਹੋਵਾ ਨਾਲ ਕੰਦਾ ਹੋਏ ਕੈ ਦਤੇ ਰਾਹੈ ਸਤਿਮੁਹਾਏ ਸਾਥ ਅੱਗੇ ਗਿਆ ਮੋਹ ਮੋਹ ਪਾਹਿ ਤੋ ਐਸਾ ਆਗੂ ਜਾਪੈ ਪਉੜੀ ਮਹਾਰੂਪੀ ਸਤੂਂ ਘੜੀ ਮਹਾਰੂਪੀ ਸਤੂਂ ਘੜੀ ਹੈ ਯਾਰਾ ਮਹਾ ਮਹੀਨਿਆਂ ਵਿੱਚ 12 ਮਹੀਨੇ ਹੁੰਦੇ ਅਤੇ 6 ਬੁੱਤਾਂ ਹੁੰਦੀਆਂ ਹਨ ਕੇਤੇ ਜਿਵੇਂ ਵਿਸਾਖ ਇਹ ਹੈ ਬਸੰਤ ਰੁੱਤੋ ਇਸ ਪ੍ਰਕਾਰ ਗ੍ਰੀਖਮਦ ਅਤੇ ਜੇਸ ਤੇ ਹਾੜ ਕਿਉਂ ਸਾਰੇ ਮਹੀਨਿਆਂ ਵਿੱਚ ਤੇ ਰੁੱਤੀ ਰੁੱਤਾਂ ਵਿੱਚ ਸਾਰੀਆਂ ਘੜੀਆਂ 'ਚ ਅਸੀਂ ਤਾਂ ਮਾਰਾ ਪੈਈ ਨਹੀਂ ਵਿਚਾਰਿਆ ਹੈ ਮੂਰਤ ਵਿਚਾਰਾ ਮੂਰਤ 'ਚੋਂ ਦੋ ਘੜੀਆਂ 'ਚ ਇੱਕ ਘੜੀ ਸਾਰੇ 'ਚ ਤੇਰੀ ਵਿਚਾਰ ਕਰਦੇ ਹਾਂ ਤੂੰ ਗੰਤਾ ਹੈ ਕਿਨੈ ਨਾ ਪਾਇਓ ਜਿਹੜੇ ਮਾਰਾ ਮਹੀਨਿਆਂ ਦੀਆਂ ਵਿਚਾਰਾਂ ਕਰਦੇ ਰਹਿੰਦੇ ਐ ਰੁੱਤਾਂ ਦੀਆਂ ਵਿਚਾਰਾਂ ਕਰਦੇ ਰਹਿੰਦੇ ਐ ਘੜੀਆਂ ਦੀਆਂ ਵਿਚਾਰਾਂ ਕਰਦੇ ਐ ਦੋ ਘੜੀਆਂ ਦੀਆਂ ਵਿਚਾਰਾਂ ਕਰਦੇ ਰਹਿੰਦੇ ਐ ਅਸੀਂ ਤਾਂ ਤੈਨੂੰ ਹੀ ਸਾਰਿਆਂ ਸਮੇਂ 'ਚ ਸਿਮਰਦੇ ਹਾਂ ਜਿੰਨੇ ਮਹੀਨੇ ਜਿੰਦਗੀ ਦੇ ਜਿੰਨੀਆਂ ਰੁੱਖਾਂ ਐ ਜਿੰਨੀਆਂ ਘੜੀਆਂ ਐ ਜਿੰਨੀਆਂ ਦੋ ਘੜੀਆਂ ਐ ਤੈਨੂੰ ਵਿਚਾਰਦੇ ਹਾਂ ਜਿਹੜੇ ਬੰਤੀਆਂ ਮਿੰਦੀ ਤੇ ਪਏ ਰਹਿੰਦੇ ਆ ਵੀ ਆ ਮਹੀਨਾ ਜਿਹੜਾ ਹੈ ਲਾਉਣ ਦਾ ਮਹੀਨਾ ਹੈ ਆ ਰੁੱਤ ਚੰਗੀ ਨਹੀਂ ਆ ਚੰਗੀ ਘੜੀ ਐ ਆ ਮਾੜੀ ਘੜੀ ਐ ਕਿਉਂ ਮਹੂਰਤਾਂ ਦੀ ਵਿਚਾਰ ਕਰਨ ਵਾਲੇ ਮਹਾ ਫਾਰੀ ਉਮਰ ਰੁਤਾਂ ਦੀ ਨਹੀਂ ਵਾਸਤਾ ਬਾਲ ਜਾਨੀ ਆਵੇ ਤੇ ਘੜੀ ਦੀ ਨਹੀਂ ਆਈ ਨਿੰਮਕਾ ਮਾਤਰ ਜਿਹੜਾ ਕੋਈ ਸਮਾਂ ਗੁਜ਼ਰਦਾ ਹੈ ਚੰਗਾ ਮੰਦਾ ਜੇ ਮਹੂਰ ਵੀ ਨਹੀਂ ਜੇ ਦੋ ਸੰਤਾਂ ਵਿੱਚ ਗੁਜਰਦੀਆਂ ਘੜੀਆਂ ਇਹ ਤੇਰੀ ਵਿਚਾਰ ਚ ਜੁੜੇ ਰਹੀ ਨੇ ਹਾਂ ਉਹ ਗੰਤਾ ਕਿਨਾ ਨਾ ਪਾਉ ਜੇ ਜਿੰਤੀ ਅਮੰਤੀਆਂ ਕਰਦੇ ਕਿ ਮਹੀਨੀਆਂ ਘੜੀਆਂ ਇੰਨੇ ਮਹੀਨੇ ਇੰਨਾ ਚ ਸਮਾਦੀ ਲਾਈ ਆ ਇੰਨਾ ਚ ਮੈਂ ਆਸਾ ਨੂੰ ਕੀਤਾ ਇਹੋ ਜਪਾਉਣੇ ਕਰਕੇ ਮਹਾਰਾਜ ਕਿਸੇ ਤੈਨੂੰ ਪਾਇਆ ਨਹੀਂ ਹੈ ਸੱਚੇ ਅਲੱਗ ਉਹ ਗਿੰਤੀ ਗਿਣਦੇ ਕਿ ਕਿ 10624 ਯੋਗੀ ਕਹਿੰਦੇ 68 ਨਾ ਆਉਂਦਾ ਹੈ ਜੇ 100 ਸਾਲ ਜੀਵੇ ਤਾਂ 96 ਕਰੋੜ ਸਾਹਿਬ ਦੀ ਦਾਮ ਹੈ ਇਸ ਸਰਕਾਰ ਦੇ ਮਹੀਨਿਆਂ ਦਾ ਅਸਤਾਨ ਸਤਾ ਨਹੀਂ ਗਿਣਤੀਆਂ ਕਰਦੇ ਰਹੀਏ ਮੈਨੂੰ ਕਿਸੇ ਨੇ ਪਰਮੇਸ਼ਰ ਪਾਇਆ ਹੀ ਨਹੀਂ ਸੱਚੇ ਅਲਖ ਅਪਾਰ ਇਸ ਤੇਈ ਕਾਲਵਾਗ ਰੂਪ ਅਲਖ ਲਖੋਂ ਤੋਂ ਰਹੇ ਤੇ ਅਪਾਰ ਪਾਰਾ ਵਾਰ ਤੋਂ ਹਰ ਪੜ ਕਿਪੀ ਦੇ ਤੂੰ ਪੜਿਆ ਮੂਰਖ ਆਖੀਐ ਉਹ ਪੜਿਆ ਮੂਰਖ ਕਹੀਦਾ ਹੈ ਜਿਸ ਲੱਭ ਲੋਭ ਅਹੰਕਾਰਾ ਨੂੰ ਲਾਲਚ ਹੋਵੇ ਖਾਣ ਦਾ ਲੋਭ ਹੋਵੇ ਜੋੜਨ ਦਾ ਅਹੰਕਾਰ ਹੋਵੇ ਸੇ ਗੁਨਾ ਦਾ ਇਹ ਪੰਦਤ ਕੇਸ਼ੋਦਾ ਕੇਸ਼ਵਨੰਦ ਹੋਇਆ ਰਸੀਆਂ ਦਾ ਉਹ ਬਹੁਤ ਸਾਰੀ ਮਾਇਆ ਲੈ ਕੇ ਚਰਚਾ ਕਰਿਆ ਕਰਦਾ ਇੱਕੋ ਛੋਟੇ ਅਖਾੜੇ ਦੇ ਜਿਹੜੇ ਸੀਗੇ ਸਾਧੂ ਇਤਨੇ ਇਤਨਾ ਦੇ ਉਦਾਸੀਆਂ ਦੇ ਉਹਨਾਂ ਨੂੰ 500 ਰੁਪਏ ਦਿੱਤਾ ਇਹ ਜੋ ਪੰਦੇ ਜੀ ਕਹਿੰਦੇ ਤੁਹਾਡੀ ਭੇਟਾ ਕਰਦੇ ਆ ਇਹ ਤੁਕ ਦਾ ਕੀ ਅਰਥ ਆ ਜੇ ਪੜਿਆ ਮੂਰਖਾ ਕੇ ਜੱਗ ਲੋਭ ਹੰਕਾਰ ਆ ਕਿ ਹਾਂ ਕਿ ਪੜਿਆ ਨ ਮੂਰਖਿਆ ਉਹਨੂੰ ਜੇ ਲੋਭ ਲੋਭ ਹੋਵੇ ਉਹ ਕਹਿੰਦੇ ਜੇ ਪੜੇ ਨੂੰ ਹੋਵੇ ਫੇਰ ਪਾਣ ਚੁੱਪ ਫੇਰ ਕੀ ਕਹਿੰਦੇ ਨੇ ਇਸ ਪ੍ਰਕਾਰ ਹਜੂਰ ਕਹਿੰਦੇ ਆ ਉਹ ਪੜਿਆ ਹੋਇਆ ਵੀ ਮੂਰਖ ਹੀ ਦਾ ਹੈ ਜੋ ਲੱਭ ਖਾਣ ਦਾ ਹੈ ਲੋਭ ਜੋੜਨ ਦਾ ਹੰਕਾਰ ਗੁਣਾ ਦਾ ਹੈ ਨਾਉ ਪੜੀਏ ਨਾਉ বুঝੀਏ ਹੋ ਭਾਈ ਪਰਮੇਸ਼ਰ ਦੇ ਨਾਮ ਦੀ ਪੜਾਈ ਪੜੀਏ ਨਾਮ ਨੂੰ ਬੁੱਧੀ ਦੇ ਪੁੱਛੀਏ ਗੁਰਾਂ ਦੇ ਪਾਸੋਂ ਸਮਝੀਏ ਗੁਰਮਤੀ ਵਿਚਾਰ ਇਸ ਤਰ੍ਹਾਂ ਗੁਰਮਤੀ ਵਿਚਾਰ ਨੂੰ ਪ੍ਰਾਪਤ ਕਰੀਏ ਗੁਰਮਤੀ ਨਾਮ ਧਨ ਖੱਟਿਆ ਗੁਰਮਤਿ ਦੁਆਰਾ ਨਾਮ ਰੂਪੀ ਧਨ ਨੂੰ ਖੱਟੇ ਕੀਤਾ ਖੱਟ ਲਿਆ ਹੈ ਭਗਤੀ ਭਰੇ ਭੰਡਾਰੇ ਦੇ ਹਿੱਤੇ ਅੰਦਰ ਚੰ ਭਗਤੀ ਦੇ ਭੰਡਾਰੇ ਬਣ ਗਏ ਘਰ ਘਰ ਕੇ ਉਹਨਾਂ ਨਾਲ ਨਿਰਮਲ ਨਾਮ ਮੰਨਿਆ ਉਹਨਾਂ ਵਰਗੇ ਜੋ ਕਰਨ ਵਾਲਾ ਪਾਪਾਂ ਦੀ ਮੈਲ ਤੋਂ ਰਹਿ ਜੋ ਨਿਰਮਲ ਨਾਮ ਆ ਉਹਦਾ ਮੰਨਨ ਕੀਤਾ ਹੈ ਦਰ ਸੱਚਾ ਸਤਿਆਰਾ ਸੱਚੇ ਦੇ ਦਰ ਜੋ ਸਤਿਆਈ ਵਾਲੇ ਹਨ ਪੁਰਖ ਸੱਚੀ ਪ੍ਰਾਪਤੀ ਵਾਲੇ ਜਿਸ ਦਾ ਜੀਵ ਪ੍ਰਾਣ ਹੈ ਇਹ ਦਰ ਸਾਧ ਸੰਗਤ ਵਿੱਚ ਦਰ ਸੱਚਖੰਡ ਦੀ ਦਰਵਾਜ਼ੇ 'ਤੇ ਉਸ ਸਤਿਆਈ ਵਾਲੇ ਪੁਰਖਾਂ ਨੇ ਜਿਸ ਦਾ ਜੀਵ ਪ੍ਰਾਣ ਹੋਵੇ ਜਿਵੇਂ ਆਪੂ ਦਾ ਸਾਰਿਆਂ ਜੀਆਂ ਨੂੰ ਪ੍ਰਾਣ ਦਿੱਤੇ ਹੋਏ ਆ ਪਛਾਣਨਾ ਕਰੋ ਅੰਤਰਜੋਤ ਅਪਾਰਾ ਉਹ ਅੰਦਰ ਹੀ ਹੈ ਜੋਤੀ ਰੂਪ ਪਰ ਪ੍ਰਕਿਰਤੀ ਦੇ ਦਾਰਾ ਵਾਰ ਤੋਂ ਰਹਿਤ ਆਇਆ ਸੀ ਸੱਚੀਆਂ ਖਿਲਦਾ ਦੇਣ ਤੇ ਨਦੇ ਰਹਿੰਦੇ ਆ ਉਹਦੇ ਪ੍ਰਕਾਸ਼ ਨੂੰ ਸਮਝਦੇ ਨਹੀਂ ਹਾਂ ਸੱਚਾ ਸਾਹ ਹੋ ਇੱਕ ਤੂੰ ਜੋ ਪਰਮੇਸ਼ਰ ਕੋਈ ਸੱਚਾ ਸਾਹੂਕਾਰ ਸਭੂ ਰੂਪ ਨੂੰ ਆਪ ਹੈ ਹੋਰ ਜਗਤ ਬਣ ਜਾ ਰੋ ਸਾਰਾ ਜਗਤ ਤੁਹਾਡਾ ਤੇਰਾ ਬਣ ਜਾ ਰਾ ਹੈ ਤੂੰ ਸਾਰਿਆਂ ਨੂੰ ਬਚਾਣ ਕਰਉਣ ਵਾਲਾ ਹੈ ਕਿਰਪਾ ਜਿਹੜੇ ਕਹਿੰਦੇ ਪਾਪ ਪੁੰਨ ਬੀ ਬੀਜੇ ਹੈ ਉਹਨਾਂ ਨੂੰ ਉਹ ਆਜਾ ਬੰਨ੍ਹ ਕਰਾ ਰਿਆ ਹੈ ਦੋ ਸਾਲ ਸੰਗਰੀ ਦੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੁਆਰਾ ਇਹ ਫਿਰ 6 ਸ਼ਲੋਕ ਸੱਚੇ ਪਾਤਸ਼ਾਹ ਜੀ ਮਕਤੂਬ ਵਾਰਦੇ ਹੋਏ ਹਨ ਜਿਸ ਦਾ ਦਿਓ ਪ੍ਰਾਣ ਹੈ ਅੰਤਜੂਤ ਅਪਾਰਾ ਸੱਚਾ ਸਾਹੂ ਵਿਤੂ ਹੋਰ ਜਗ ਸੁਣ ਜਾ ਰਹਾ ਵਾਹਿਗੁਰੂ ਦਾ ਨਾਮ ਕਰੋ ਰੋਮੋ ਮੀਰਾ ਨਾਮ ਕੋ ਬਾਰ ਕਿ ਤੁਮ ਮਾਤ ਪਿਤਾ ਉਹ ਨਾਮ ਤੁਮਾਰੋ ਖੀਰ ਅਸਰ ਜਮੀਨੋਂ ਪ੍ਰਾਵੇ ਆਪਨੇ ਕਬਨੇ ਸੰਜੋਗ ਮੀਨੋਂ ਪ੍ਰਾਵੇ ਆਪਨੇ ਨਾਮ ਕੋ ਬੋਲੇ ਤੋ ਕਰਾ ਆਪਨੇ ਨਾਮ ਕੋ ਬੋਲੇ ਤੋ ਕਰਾ ਆਪਨੇ ਮਾਈ ਬੋਲ ਸਕੈਰ ਬੋਲੇ ਤੋ

पल पल नेम ख सदा हर जपन पल पल नेम ख सदा हर जपन कमल प्रव खे नृत्य हवो चरण कमल प्रव खे नृत्य हवो कवन सां मत जेत प्रीतम पावो कवन सु जेत प्रीतम पावो करो प्रभ मेरेसी के करो प्रभ ਸਾਰੇ ਨਾ ਕਹੂੰਗੇ ਹਰ ਨਾਮਿਕ ਵੇ ਸਾਰੇ ਨਾ ਕਹੂੰਗੇ